ਭਾਜਪਾ ਲੀਡਰ ਮਨਪ੍ਰੀਤ ਸਿੰਘ ਬਾਦਲ ਨੇ ਆਪਣੇ ਘਰ ਵਿੱਚ ਆਪਣੇ ਵਰਕਰਾਂ ਦਾ ਧੰਨਵਾਦ ਕੀਤਾ ਤੇ ਗਿੱਦੜਵਾਲੇ ਨਵੇਂ ਬਣੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਜਿੱਤਣ ਤੇ ਵਧਾਈ ਦਿੱਤੀ। ਇਸ ਮੌਕੇ ਮਨਪ੍ਰੀਤ ਬਾਦਲ ਨੇ ਕਿਹਾ ਕਿ 2027 ਚ ਜੇਕਰ ਪੰਜਾਬੀਆਂ ਦਾ ਸਹਿਯੋਗ ਰਿਹਾ ਤਾਂ ਭਾਜਪਾ ਦੀ ਸਰਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ। ਵੋਟ ਪ੍ਰਤੀਸ਼ਤ ਘਟਣ ਦੇ ਸਵਾਲ ਤੇ ਮਨਪ੍ਰੀਤ ਸਿੰਘ ਬਾਦਲ ਨੇ ਕਿਹਾ ਕਿ 2 ਮਹੀਨੇ ਕਾਫੀ ਨਹੀਂ ਹੁੰਦੀ। ਮੇਰੀ ਗੈਰਹਾਜ਼ਰੀ 15 ਸਾਲ ਦੀ ਸੀ ਤੇ 2 ਮਹੀਨਿਆਂ ਚ ਗੈਰਹਾਜ਼ਰੀ ਪੂਰੀ ਨਹੀਂ ਹੋ ਸਕਦੀ ਸੀ। ਅੱਗੇ ਮਨਪ੍ਰੀਤ ਬਾਦਲ ਨੇ ਕਿਹਾ ਕਿ ਰਾਜਾ ਵੜਿੰਗ ਤੇ ਸ਼ਬਦੀ ਵਾਰ ਹੈ ਜੋ ਉਹ ਰਾਜਾ ਵੜਿੰਗ ਵੱਲੋਂ ਕੀਤਾ ਗਿਆ ਹੈ ਰਾਜਾ ਵੜਿੰਗ ਤੇ ਸ਼ਬਦੀ ਵਾਰ ਕੀਤਾ ਉਹਨਾਂ ਕਿਹਾ ਕਿ ਮੈਨੂੰ ਲੋਕਾਂ ਨੇ ਕਿਹਾ ਕਿ ਵੋਟਾਂ ਤੁਹਾਨੂੰ ਪਾ ਦੇਾਂਗੇ ਪਰ ਰਾਜਾ ਵੜਿੰਗ ਦਾ ਹੰਕਾਰ ਤੋੜਨਾ ਮਨਪ੍ਰੀਤ ਬਾਦਲ ਨੇ ਕਿਹਾ ਰਾਜਾ ਵੜਿੰਗ ਨੇ ਜਿਮਨੀ ਚੋਣਾਂ ਤੇ ਬਹੁਤ ਸਾਰੀ ਦੌਲਤ ਖਰਚ ਕੀਤੀ ਜੋ ਕਿ ਉਹਨਾਂ ਨੂੰ ਹਾਰ ਤੋਂ ਬਚਾ ਨਾ ਸਕੀ ਉਹਨਾਂ ਕਿਹਾ ਕਿ ਜਦੋਂ ਤੋਂ ਰਾਜਾ ਵੜਿੰਗ ਐਮਐਲਏ ਬਣੇ ਨੇ ਬਾਦਲ ਪਰਿਵਾਰ ਦੀ ਬਰਾਈ ਕਰਦੇ ਹਨ ਕਿ ਬਾਦਲ ਪਰਿਵਾਰ ਬਰਾਸ ਦੀ ਰਾਜਨੀਤੀ ਕਰਦਾ ਪਰ ਜਦੋਂ ਗੱਲ ਆਪਣੇ ਤੇ ਆਈ ਤਾਂ ਟਿਕਟ ਆਪਣੇ ਪਰਿਵਾਰ 'ਚ ਹੀ ਰੱਖੀ ਜੇਕਰ ਗਿੱਦੜਵਾਸ ਦੀ ਟਿਕਟ ਕਿਸੇ ਕਾਂਗਰਸੀ ਵਰਕਰ ਨੂੰ ਦਿੱਤੀ ਹੁੰਦੀ ਤਾਂ ਰਾਜਾ ਵੜਿੰਗ ਨੂੰ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪੈਂਦਾ ਦੇਖੋ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜਿਹੜੇ ਲੋਕਾਂ ਨੇ ਮਨਪ੍ਰੀਤ ਬਾਦਲ ਤੇ ਇਤਬਾਰ ਕੀਤਾ ਹੈ ਔਰ ਬੀਜੇਪੀ ਪਾਰਟੀ ਨਾਲ ਪਿਆਰ ਕੀਤਾ ਹੈ ਇੱਕ ਤਾਂ ਹੁੰਦਾ ਰਸਮੀ ਤੌਰ ਤੇ ਤੇ ਇੱਕ ਹੁੰਦਾ ਦਲੀ ਤੌਰ ਤੇ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਹੈ ਔਰ ਉਹਨਾਂ ਨੂੰ ਇਸ ਗੱਲ ਦਾ ਵਾਅਦਾ ਵਿਸ਼ਵਾਸ ਦਿਵਾਉਣਾ ਚਾਹਨਾ ਹੈ ਕਿ ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਮੈਂ ਪੂਰਾ ਖਰਾ ਉਤਰੂਗਾ ਅ ਨਤੀਜੇ ਜਿਹੜੇ ਆਏ ਐ ਇਹ ਸਾਡੇ ਮਨਪਸੰਦ ਨਤੀਜੇ ਤਾਂ ਨਹੀਂ ਐ ਬਟ ਮੈਨੂੰ ਇਹ ਪਹਿਲਾਂ ਤੋਂ ਪਤਾ ਸੀ ਕਿ ਅ 2 ਮਹੀਨੇ ਜਿਹੜੇ ਐ ਇਹ ਕਾਫੀ ਨਹੀਂ ਹੁੰਦੇ ਪੁਰਾਣੇ ਤਲਕਾਤ ਉਹਨਾਂ ਨੂੰ ਤਾਜ਼ਾ ਕਰਨ ਵਾਸਤੇ ਕਮ ਸੇ ਕਮ 2 ਸਾਲ ਚਾਹੀਦੇ ਐ ਔਰ ਬਾਕੀ ਥੋੜੇ ਦੇਖਣ ਵਾਲਿਆਂ ਨੂੰ ਮਨਪ੍ਰੀਤ ਨੂੰ ਜਦੋਂ ਵੀ ਪਰਮਾਤਮਾ ਨੇ ਕੋਈ ਜਿੱਤ ਜਾਂ ਇੱਜ਼ਤ ਦਿੱਤੀ ਹੈ ਮੈਂ ਹਮੇਸ਼ਾ ਨੀਵਾ ਹੁੰਦਾ ਤੁਰਿਆ ਜਾਂਦਾ ਜਿੰਨੀ ਮੈਨੂੰ ਇੱਜ਼ਤ ਮਿਲਦੀ ਹੈ ਮੈਂ ਉਨਾ ਹੀ ਮੇਰਾ ਸਿਰ ਨੀਵਾ ਹੁੰਦਾ ਹੈ ਤੇ ਜਦੋਂ ਹਾਰ ਮੇਰੇ ਹਿੱਸੇ 'ਚ ਆਉਂਦੀ ਹੈ ਮੈਂ ਆਪਣਾ ਸਿਰ ਜਿਹੜਾ ਹੈ ਉੱਚਾ ਚੱਕ ਲੈਣਾ ਔਰ ਫਿਰ ਮੈਂ ਆਪਣੀਆਂ ਗਲਤੀਆਂ ਆਪਣੀਆਂ ਕਮੀਆਂ ਦੀ ਤਲਾਸ਼ ਕਰਨਾ ਅਗਲੇ 2 ਮਹੀਨੇ ਮੈਂ ਆਪਣੀਆਂ ਗਲਤੀਆਂ ਤੇ ਕਮੀਆਂ ਦੀ ਤਲਾਸ਼ ਕਰੂੰਗਾ ਔਰ ਉਹਨਾਂ ਦੀ ਦਰੁਸਤੀ ਔਰ ਇਸ ਹਾਰ ਨੂੰ ਜਿੱਤ ਦੇ ਵਿੱਚ ਤਬਦੀਲ ਕਰਨ ਦੀ ਕੋਸ਼ਿਸ਼ ਕਰੂੰਗਾ ਸਾਡੇ ਪੰਜਾਬੀ ਚ ਕਹਿੰਦੇ ਆ ਕਿ ਹਾਰ ਜਿੱਤ ਜਿਹੜੀ ਹੁੰਦੀ ਹੈ ਇਹ ਮਰਦ ਦਾ ਗਹਿਣਾ ਹੁੰਦਾ ਹੈ ਔਰ ਔਰ ਖਾਸ ਕਰਕੇ ਮੈਂ ਇਸ ਮੌਕੇ ਤੇ ਜੇ ਮੇਰੇ ਰੱਬ ਨੂੰ ਮਨਜ਼ੂਰ ਹੋਇਆ ਤੇ ਜੇ ਜੇ ਪੰਜਾਬ ਦੇ ਲੋਕਾਂ ਨੇ ਸਾਥ ਦਿੱਤਾ ਤਾਂ 27 ਦੇ ਵਿੱਚ ਬੀਜੇਪੀ ਪਾਰਟੀ ਦੀ ਸਰਕਾਰ ਲਿਆਣ ਦੀ ਸਾਡੀ ਹਰ ਮੁਮਕਿਨ ਕੋਸ਼ਿਸ਼ ਹੋਏਗੀ ਕਿ ਪੰਜਾਬ ਦੇ ਹਾਲਾਤ ਨੂੰ ਬਦਲੀਏ ਪੰਜਾਬ ਦੀ ਤਕਦੀਰ ਨੂੰ ਪੰਜਾਬ ਦੀ ਕਿਸਮਤ ਨੂੰ ਬਦਲੀਏ ਔਰ ਇਹਦੇ ਵਾਸਤੇ ਲੋਕਾਂ ਦਾ ਤੇ ਪਰਮਾਤਮਾ ਦੀ ਮਦਦ ਦੇ ਅਸੀਂ ਤਲਬਗਾਰ ਹਾਂ ਮਨ ਵਿੱਚ ਵੱਡੀ ਕਮੀ ਕੀ ਲੱਗਦੀ ਹੈ ਕੀ ਰਹਿ ਗਈ 80% ਬਹੁਤ ਡਾਊਨ ਹੋ ਗਿਆ ਅ ਜਿਵੇਂ ਮੈਂ ਕਿਹਾ ਕਿ 2 ਮਹੀਨੇ ਕਾਫੀ ਨਹੀਂ ਹੁੰਦੇ ਮੇਰੀ ਗੈਰ ਹਾਜ਼ਰੀ 15 ਸਾਲ ਦੀ ਸੀ 15 ਸਾਲ ਦੀ ਗੈਰ ਹਾਜ਼ਰੀ 2 ਮਹੀਨਿਆਂ ਚ ਪੂਰੀ ਨਹੀਂ ਹੋ ਸਕਦੀ ਮੈਨੂੰ ਹਜ਼ਾਰਾਂ ਲੋਕ ਇਹ ਵੀ ਇੱਥੇ ਵੀ ਮਿਲੇ ਜਿਹੜੇ ਤੈਨੂੰ ਕਹਿੰਦੇ ਕਿ ਮਨਪ੍ਰੀਤ ਪ੍ਰਮਾਤਮਾ ਦੀ ਕਸਮ 27 ਚ ਤੈਨੂੰ ਵੋਟਾਂ ਪਾ ਦਾਂਗੇ ਪਰ ਐਤਕੀ ਅਸੀਂ ਰਾਜੇ ਵਿਡਿੰਗ ਦਾ ਹੰਕਾਰ ਤੋੜਨਾ ਹੈ ਉਹਦੇ ਧੌਣ ਚੋਂ ਕਿੱਲਾ ਕੱਢਣਾ ਹੈ ਔਰ ਸ਼ਾਇਦ ਜਿਹੜੇ ਪੰਜਾਬ ਦੇ ਲੋਕ ਤਾਂ ਨਹੀਂ ਪਰ ਗਿੱੱਜੜਬਾ ਦੇ ਲੋਕ ਇੱਕ ਗੱਲ ਇਹ ਗੱਲ ਜਾਣਦੇ ਆ ਕਿ ਜਦੋਂ ਦੇ ਵਿਡਿੰਗ ਸਾਹਿਬ ਸਾਡੇ ਇਸ ਇਲਾਕੇ 'ਚ ਆਏ ਆ ਦੋ ਗੱਲਾਂ ਗੂੰਜਦੀਆਂ ਗਿੱੱਜੜਬੇ ਹਲਕੇ 'ਚ ਇੱਕ ਤਾਂ ਮੈਂ ਬਹੁਤ ਗਰੀਬ ਘਰ ਤੋਂ ਆ ਇੱਕ ਮੈਂ ਯਤੀਮ जिन्ने पैसे ਉਹਨਾਂ ਨੇ ਇਹ ਇਲੈਕਸ਼ਨ 'ਚ ਖਰਚੇ ਕਾਸ਼ ਪੰਜਾਬ ਦਾ ਹਰ ਬੰਦਾ ਹਰ ਗਰੀਬ ਬੰਦਾ ਵਡਿੰਗ ਸਾਹ ਵਰਗਾ ਹੋਵੇ ਇੰਨੀ ਦੌਲਤ ਜਿਹੜੀ ਆ ਔਰ ਉਹਨਾਂ ਦੀ ਦੌਲਤ ਉਹਨਾਂ ਨੂੰ ਇਲੈਕਸ਼ਨ ਦੀ ਹਾਰ ਤੋਂ ਨਹੀਂ ਬਚਾ ਸਕੇ ਇੱਕ ਉਹਨਾਂ ਦਾ ਬਿਆਨ ਵੀ ਆ ਇਹ ਵੀ ਜਦੋਂ ਦੇ ਐਮ.ਐਲ.ਏ ਬਣੇ ਆ ਬਾਦਲ ਪਰਿਵਾਰ ਦੀ ਨਿੰਦਿਆ ਕਰਦੇ ਆ ਕਿ ਬਾਦਲ ਪਰਿਵਾਰ ਜਿਹੜਾ ਇਹ ਵਿਰਾਸਤ ਦੀ ਸਿਆਸਤ ਕਰਦਾ ਹੈ ਇਹ ਦੂਜੇ ਦੀ ਵਿਰਾਸਤ ਤਾਂ ਮਾੜੀ ਲੱਗਦੀ ਆ ਪਰ ਜਦੋਂ ਆਪ ਦੀ ਵਿਰਾਸਤ ਤੇ ਗੱਲ ਆਈ ਟਿਕਟ ਜਿਹੜੀ ਆਪਦੇ ਘਰ ਚ ਹੀ ਰੱਖੀ ਕਾਸ਼ੇ ਟਿਕਟ ਕਿਸੇ ਕਾਂਗਰਸ ਦੇ ਵਰਕਰ ਨੂੰ ਦਿੱਤੀ ਹੁੰਦੀ ਤਾਂ ਸ਼ਾਇਦ ਇਸ ਨਿਮੋਸ਼ੀ ਤੋਂ ਵੀ ਬਚ ਰਹਿੰਦੇ ਔਰ ਅਖੀਰ ਦੇ ਵਿੱਚ ਮੈਂ ਡਿੰਪੀ ਢਿੱਲੋਂ ਸਾਹਿਬ ਜਿਹੜੇ ਕਿ ਇੱਥੋਂ ਐਮ ਐਲ ਏ ਬਣੇ ਆ ਮੈਂ ਉਹਨਾਂ ਨੂੰ ਵਧਾਈ ਪੇਸ਼ ਕਰਦਾ ਹਾਂ ਮੁਬਾਰਕਬਾਦ ਪੇਸ਼ ਕਰਦਾ 70 ਹਜ਼ਾਰ ਬੰਦਿਆਂ ਦਾ ਫੈਸਲਾ ਗਲਤ ਨਹੀਂ ਹੋ ਸਕਦਾ ਪਰ ਇੱਕ ਛੋਟੀ ਜੀ ਨਾਲ ਨਸੀਹਤ ਵੀ ਦਿੰਨਾ ਹੈ ਕਿ ਢਿੱਲੋਂ ਸਾਹਿਬ ਇਹਨੂੰ ਤੁਸੀਂ ਇਨਾਮ ਨਾ ਸਮਝਿਆ ਜੇ ਇਨੂੰ ਤੁਸੀਂ ਇਮਤਿਹਾਨ ਸਮਝਾ ਜੇ ਔਰ ਪਰਮਾਤਮਾ ਕਰੇ ਤੁਸੀਂ ਇਸ ਇਮਤਿਹਾਨ ਚ ਪਾਸ ਹੋ ਜਾਓ ਔਰ ਜਿਹੜਾ ਤੁਸੀਂ ਗਿੱਜੜਬਾ ਹਲਕੇ ਦੇ ਲੋਕਾਂ ਨਾਲ ਵਾਅਦਾ ਕਰਕੇ ਗਏ ਹੋ ਕਿ ਮੈਂ 2.5 ਸਾਲਾਂ ਚ ਪਿਛਲੇ 28 ਸਾਲ ਦਾ ਰਿਕਾਰਡ ਜਿਹੜਾ ਤੋੜਨਾ ਹੈ ਪਰਮਾਤਮਾ ਕਰੇ ਤੁਸੀਂ ਰਿਕਾਰਡ ਤੋੜ ਦੋ ਮੰਪੀ ਜੀ 15 ਤਰੀਕ ਤੋਂ ਬਾਅਦ ਤੁਸੀਂ ਹਲਕੇ ਵਿੱਚੋਂ ਗਾਇਬ ਹੋ ਗਏ ਸੀ ਇਸ ਦੀ ਕੀ ਕਾਰਨ ਸੀ 15 ਤਰੀਕ ਤੋਂ ਬਾਅਦ ਹਾਂ ਜੀ ਗਰਾਊਂਡ 'ਚ ਦਿਸੇ ਨਹੀਂ ਜਿਵੇਂ ਤੁਸੀਂ ਪਹਿਲਾਂ ਲਗਾਤਾਰ ਵਰਕ ਕਰ ਰਹੇ ਸੀ ਨਹੀਂ ਨਹੀਂ ਤੁਸੀਂ ਮੇਰਾ ਇਹ ਵੀ ਕੰਪਿਊਟਰ ਦੇ ਵਿੱਚ ਸ਼ਡਿਊਲ ਦੇਖ ਲਓ ਤੁਹਾਨੂੰ ਤਾਂ ਮਿਲਦਿਆਂ ਹੀ ਸੀ ਕਿ ਤੁਸੀਂ ਬਹੁਤ ਤੁਹਾਡੇ ਪਿੱਛੇ ਪਿੱਛੇ ਵੇਖਿਆ ਜੀ ਤਾਂ ਉਸ ਤੋਂ ਦੋ ਦਿਨ ਤੋਂ ਅੱਜ ਤੁਸੀਂ ਅੱਜ ਨਹੀਂ ਪਰ ਇੱਕ ਸਵਾਲ ਦੀ ਕੋਈ ਬੁਨਿਆਦ ਵੀ ਤਾਂ ਹੋਣੀ ਚਾਹੀਦੀ ਹੈ ਨਾ ਕਿ ਆਪ ਦੇਖੇ ਤੁਹਾਨ ਜੀ ਤੁਸੀਂ ਦੋ ਦਿਨ ਪਹਿਲਾਂ ਤਾਂ ਬਿਲਕੁਲ ਹੀ ਨਹੀਂ ਸੀ ਪਿਛਲੇ ਦੋ ਦਿਨ ਦੇ ਘੱਟ ਐਕਟੀਵਿਟੀ ਘੱਟ ਰਹੀ ਹੈ ਬਿਲਕੁਲ ਗਾਇਸ ਲਾਸਟ ਦੋ ਦਿਨ ਐਡਮਿਨਿਸਟ੍ਰੇਟਿਵ ਵਰਕ ਵੀ ਹੁੰਦਾ ਨਾ ਬੂਥ ਦੇ ਜਿਹੜੇ ਇੰਚਾਰਜ ਹੈ ਬੂਥ ਦੇ ਵਿੱਚ ਜਿਹੜੇ ਜਿਹੜੇ ਕੌਣ ਬੈਠਣਗੇ ਉਹ ਸਾਰਾ ਐਡਮਿਨਿਸਟ੍ਰੇ ਉਹ ਵੀ ਕੈਂਡੀਡੇਟ ਨੂੰ ਕਰਨਾ ਪੈਂਦਾ ਬਰਹਾਲ ਤੁਸੀਂ ਮੇਰੇ ਜਿਹੜਾ ਸ਼ਡਿਊਲ ਦੇਖੋ ਰਾਤ ਦੇ 11 ਵਜੇ ਤੋਂ ਪਹਿਲਾਂ ਤੱਕ ਤਾਂ ਕੋਈ ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਮੀਟਿੰਗਾਂ ਖਤਮ ਹੋ ਜਾਣ। ਚਾਚਾ ਤੇ ਵੀ ਕੀ ਅਮਿਤਸ਼ਾਹ ਦੀ ਮੀਟਿੰਗ ਤੋਂ ਬਾਅਦ ਤੁਸੀਂ ਚੁੱਪ ਕਰ ਗਏ। ਕੀ ਵਾਕਈ ਸੱਚਾ? ਯਾਰ ਇਹ ਮੈਨੂੰ ਯਾਰ ਇਹ ਸਵਾਲ ਜਿਹੜੇ ਨਾ ਇਹ ਮਤਲਬ ਬਿਨਾਂ ਬੁਨਿਆਦ ਤੋਂ ਲੱਗਦੇ ਆ। ਅਮਿਤਸ਼ਾਹ ਜੀ ਕੋਲੇ ਤਾਂ ਮੈਂ ਗਿਆ ਸੀ ਕਿ ਜਿਹੜੇ ਹਲਕੇ ਦੇ ਜਿਹੜੇ ਜਿਹੜੇ ਇੱਥੋਂ ਦੇ ਮਸਲੇ ਆ ਰੇਲਵੇ ਦਾ ਪੁਲ ਹੈ ਜਾਂ ਹੋਰ ਹੈ ਇਹ ਗਿੱਦੜਬਾ ਨੂੰ ਅਮਰੁੱਤ ਸਕੀਮ ਦੇ ਵਿੱਚ ਲੈ ਕੇ ਆਉਣਾ ਤੇ ਮੈਂ ਉਹਨਾਂ ਤੋਂ ਇਸ ਗੱਲ ਦਾ ਆਸ਼ਵਾਸ਼ਣ ਚਾਹੁੰਦਾ ਸੀ ਕਿ ਮੈਂ ਗਿੱਦੜਵੇ ਜਾ ਕੇ ਇਹ ਇਹ ਜਿਹੜਾ ਬੀਜੇਪੀ ਪਾਰਟੀ ਦਾ ਮੈਨੀਫੈਸਟੋ ਹੈ ਜਿਹਨੂੰ ਮਨਸ਼ੂਰ ਕਹਿ ਦਿੰਦੇ ਆ ਇਹ ਮੈਂ ਨਸ਼ਰ ਕਰਦਾ ਕਿ ਨਹੀਂ ਉਹ ਕਹਿੰਦੇ ਤੁਸੀਂ ਨਸ਼ਰ ਕਰ ਦਿਓ ਉਹ ਕਹਿੰਦੇ ਗਿੱਦੜਵਾਦੀ ਮੰਗ ਸੀ ਕਿ ਰੇਲਵੇ ਲਾਈਨ ਤੋਂ ਪਰੇ ਬੈਂਕ ਖੋਲਾਂਗੇ ਜੀ ਤੇ ਮੈਂ ਕਿਹਾ ਜੀ ਬੈਂਕ 6 ਮਹੀਨਿਆਂ ਦੇ ਚੋਂ ਕਹਿੰਦੇ 2 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਬੈਂਕ ਖੁੱਲ ਜਾਏਗਾ ਸੋ ਇਹ ਇਹ ਜ਼ਰੂਰੀ ਸੀ ਯੂ نو ਕੈਂਡੀਡੇਟ ਤਾਂ ਕੱਲੇ ਕਈ ਮਾਰਨ ਨਾਲ ਕਈ ਵਾਰੀ ਘਰ ਨਹੀਂ ਬੱਜਦੇ ਕਈ ਵਾਰੀ ਸਿਆਣਪ ਨਾਲ ਵੀ ਸੋ ਮੈਰਾ ਉੱਥੇ ਜਾਣਾ ਨਿਆਇ ਜ਼ਰੂਰੀ ਸੀ ਇੱਕ ਲੱਡੂ ਵੰਡੇ ਜਾ ਰਹੀ ਹੈ ਖੁਸ਼ੀ ਮਨਾਈ ਜਾ ਰਹੀ ਸੀ ਕਿਸ ਤਰ੍ਹਾਂ ਦੀ ਨਹੀਂ ਲੱਡੂ ਇਸ ਗੱਲ ਦੀ ਵੰਡੇ ਜਾ ਰਿਹਾ ਕਿ ਅਗਰ ਮਨਪਰੀਤ ਦਾ 27 ਵਾਲਾ ਇਲੈਕਸ਼ਨ ਅਸੀਂ ਉਹਦਾ ਆਗਾਜ਼ ਕਰਨ ਚੱਲੇ ਨਤੀਜੇ ਕੱਲ ਆਗੇ ਕੱਲ ਅਸੀਂ ਉਹ ਨਤੀਜੇ ਜਿਹੜੇ ਆ ਲੋਕਾਂ ਦਾ ਜਿਹੜਾ ਫਤਵਾ ਹੈ ਉਹ ਸਿਰਮੱਤੇ ਤੇ ਹੈ ਪਰ ਜੇ ਅੱਜ ਅਸੀਂ ਇਲੈਕਸ਼ਨ ਨਹੀਂ ਸ਼ੁਰੂ ਕਰਾਂਗੇ ਤਾਂ 27 ਦਾ ਇਲੈਕਸ਼ਨ ਜਿਹੜਾ ਉਹ ਸਾਥੋਂ ਅਬੂਰ ਨਹੀਂ ਹੋਣਾ ਐਮਪੀ ਇਲੈਕਸ਼ਨ ਨਾਲੋਂ ਫਿਰ ਇਲੈਕਸ਼ਨ ਜੀ ਸਰ ਇਲੈਕਸ਼ਨ ਦੀ ਸ਼ੁਰੂਆਤ ਹੋਗੀ ਸ਼ੁਰੂਆਤ ਹੋ ਜੇ ਸ਼ੁਰੂਆਤ ਹੋ ਗਈ ਔਰ ਇਸ ਜੋਸ਼ ਔਰ ਜਜ਼ਬੇ ਨਾਲ ਕਿ ਅਗਲੀ ਸਰਕਾਰ ਬੀਜੇਪੀ ਦੀ ਬਣਾਣੀ ਹੈ ਪੰਜਾਬ ਦੇ ਵਿੱਚ ਔਰ ਗਿੱਦੜਵਾ ਜਿਹੜਾ ਇਹ 116 ਜਿਹੜੇ ਪੰਜਾਬ ਦੇ ਬਕਾਇਆ ਹਲਕੇ ਹੈ ਉਹਨਾਂ ਵਾਸਤੇ ਇੱਕ ਰੋਲ ਮਾਡਲ ਹੋਊਗਾ 116 ਹਲਕੇ ਦੇਖਣਗੇ ਵੀ ਬੀਜੇਪੀ ਮਾਡਲ ਦੇ ਵਿੱਚ ਪੰਜਾਬ ਇਹ ਜਾ ਵੀ ਹੋ ਸਕਦਾ ਠੀਕ ਹੈ ਫਲਾਈਓਵਰ ਦਾ ਕੰਮ ਸੀ ਉਹ ਤੁਸੀਂ ਹੁਣ ਡਿਮਾਂਡ ਕਰ ਰਹੇ ਹੋ ਕਿ ਉਹ ਪੰਜੀ ਇਹ ਦਰਸਲ ਇਹ ਆਲਰੇਡੀ ਇਹਦੀ ਮਨਜ਼ੂਰੀ ਜਿਹੜੀ ਆ ਚੁੱਕੀ ਹੈ ਇੱਕ ਫਲਾਈਓਵਰ ਔਰ ਜਿਹਨੂੰ ਆਰਓਬੀ ਰੇਲ ਓਵਰਬ੍ਰਿਜ ਤੇ ਦੋ ਅੰਡਰਬ੍ਰਿਜ ਸਾਡੀ ਕੋਸ਼ਿਸ਼ ਹੋਏਗੀ ਕਿ ਇਹ ਅੰਡਰਬ੍ਰਿਜ 6 ਮਹੀਨਿਆਂ ਦੇ ਵਿੱਚ ਵਿੱਚ ਚੱਲ ਜਾਣ ਔਰ ਰੇਲਵੇ ਓਵਰਬ੍ਰਿਜ ਦਾ ਮੈਨੂੰ ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ 2 ਸਾਲਾਂ ਦੇ ਵਿੱਚ ਵਿੱਚ ਮੁਕੰਮਲ ਹੋ ਜਾਏਗਾ